ਆਈ ਆ ਕੱਢੀ ਕਿਹੜੀ ਆ? ਲਾ ਪਈ ਆ ਯਾਰ, ਦੇਖੋ ਬਾਹਰ ਹੀ ਪਿਆ ਤੌੜਾ, ਆਪਾਂ ਕਿਹੜਾ ਕੋਈ ਆ ਪਿਆ ਜੀ।
ਫੜਾ ਮੇਰੇ ਪਾਪੇ ਨੂੰ ਯਾਰ ਮਾਮਾ।
ਲਓ ਆ ਇੱਕ ਤੌੜਾ ਜੀ ਚ ਚਾਰ ਬੋਤਲਾਂ ਨਿਕਲੀਆਂ।
ਹੋਰ ਵੀ ਪਾਈਏ ਕਿਤੇ?
ਨਾ ਨਾ ਜੀ, ਆਹੀ ਇੱਕ ਤੋੜਾ ਹੈ।
ਲਾਹਣੀ ਫੜਿਆ ਗਿਆ ਓਏ, ਤੇਰੀ ਭੈਣ ਨੂੰ ਲਾਹਣਾ ਤੌੜਾ।
ਇੱਧਰ ਲਿਆ ਏਜੰਟਾ ਸਾਈਡ ਤੇ,
ਕੀ ਤੋੜੇ ਤੋੜੇ ਚਾਰ ਪਸੇਰੀ ਗੁੜ ਪਾਏ
ਸਾਈਡ ਤੇ ਸਾਰਿਆਂ ਦੀ ਫੋਟੋ ਲਾਵਾਂਗੇ। ਇੱਥੇ ਖੜ ਜਾਓ ਲੈਣ ਪਰ ਕੋਈ ਹੋਰ ਨਹੀਂ ਰਿਸ਼ਤੇਦਾਰ ਦੀ ਵੀ
ਇਹ ਤਾਂ ਨਾ ਜੀ, ਆਪਾਂ ਤਾਂ ਰਿਸ਼ਤੇਦਾਰ ਹਾਂ।
ਕਰੇ ਤੇ ਭੈਣ ਜਾਉਣਾ ਤੂੰ ਘਰ ਨੂੰ ਜਾ, ਮੈਂ
ਦਿੱਤੀ ਨਾ।
ਨਹੀਂ ਗੱਲ ਕਰਦੇ ਆ ਯਾਰ।
ਆਪੇ ਨਿਬੜੂ ਜਾ ਵਗ ਜਾ।
ਉਹ ਕਾਹਨੂੰ ਮਾਮੇ ਦੇ ਲਿੰਕ ਵਾਲੇ ਆ।
ਹਾਂ ਸਾਲਾ ਹੋਈ ਤੂੰ
ਉਧਰ ਆਓ ਇਧਰ ਇੱਧਰ
ਉਹ ਨਹੀਂ
ਮਾਰੀ ਨਾ ਭਕਾਈ।
ਨਾ। ਆ ਕੀ ਹੈ? ਆ ਕੀ ਹੈ?
ਓਏ ਮੈਂ ਤਾਂ ਤੁਹਾਨੂੰ ਦੱਸ ਤਾਂ ਦਿੱਤਾ, ਮੈਂ ਕਿਹੜਾ ਕੋਈ ਮੁੱਕਣਾ। ਇਹ ਚ ਪਸੇਰੀ ਗੁੜ ਨਾ ਨਾ ਜੀ, ਆਹੀ ਪਸੇਰੀ ਗੁੜ ਪੈਂਦਾ ਚ, ਦੱਸੋ ਕੀ
ਹਾਂ, ਹੋਰ ਵੀ ਪਾਈ ਹੈ? ਤੂੰ ਦੱਸ ਉਹ ਮੁੰਡਿਆ, ਹੋਰ ਪਾਈਏ ਕਿ
ਨਹੀਂ ਨਹੀਂ ਜੀ, ਇਹ ਮੇਰੇ ਪਾਪਾ ਹੀ ਪਾਉਂਦਾ ਹੁੰਦਾ, ਇਹਨੂੰ ਪਤਾ ਜੀ।
ਓਏ ਐਂ ਕਰ, ਓਏ ਐਂ ਕਰ, ਆਪਣਾ ਪਾਲਿਆ ਜੇ ਪਰੇ ਭਾਜਾ ਤੇਰੇ ਪਾਪੇ ਦਾ ਚਾਰ ਦਾ ਕੁੜਤਾ ਨਾ ਝੋਲੇ ਚ ਪਾ ਕੇ ਲਿਆ ਦੇ, ਫਿਰ ਉੱਥੇ ਬਦਲ ਨਾ ਕਰ ਜਾਓ।
ਉਹ ਤਾਂ ਨੰਬਰ।
ਕਾਹਦੇ ਵਾਸਤੇ ਕੋ ਇੱਥੇ ਕੋ
ਅਸੀਂ ਲੈ
ਨਹੀਂ ਉਹ ਗੱਲ ਕਰ।
ਨਾ ਡਰਮ ਫੜਿਆ।
ਕੇ ਜਾਵਾਂਗੇ, ਥਾਣੇ ਲੈ ਕੇ ਜਾਵਾਂਗੇ ਅਸੀਂ।
ਓਏ ਓਏ ਪਾਪਾ, ਇੱਕ ਗੱਲ ਆ ਓਏ,
ਹੋਰ ਵੀ
ਹੂੰ
ਇੱਕ ਗੱਲ, ਚਾਦਰੇ ਕੁੜਤੇ ਦੀ ਲੋੜ ਹੀ ਨਹੀਂ, ਉੱਥੇ ਤਾਂ ਵਰਦੀ ਪਊ ਜੇਲ੍ਹ ਵਾਲੀ ਸੱਤ ਨੰਬਰ ਅੱਠ।
ਹਾਂ, ਕਾਏ ਲੰਬਰ ਲੱਗੂ।
ਉੱਥੇ ਤਾਂ ਉਹ ਚਿੱਟੀ ਲੈਣਾ ਵਾਲੀ ਵਰਦੀ ਪਾਉ, ਲੈਣਾ
ਸਾਲਾ ਵਰਦੀ ਦਾ
ਸਿੱਧਾ ਹੋ ਕੇ ਦੱਸ ਦੇ ਹੋਰ ਕਿੱਡੀ।
ਵਾਲੀ।
ਨਾ ਨਾ ਯਾ ਤੁਹਾਡੇ ਸਾਹਮਣੇ ਆ ਦਿਖਾ ਤੌੜਾ ਇੱਕ ਪਾਇਆ, ਆਪਾਂ ਤਾਂ ਐਵੇਂ ਮੁੱਕਰਦੇ ਨਹੀਂ।
ਮੈਂ ਗੱਲ ਕਰਦਾ ਪਰ ਸਾਡਾ ਰੋਜ਼ ਦੀ ਕੰਮ
ਆ ਲੈ ਮੇਰੇ ਮਾਮੇ ਨਾਲ ਗੱਲ ਆ, ਮੇਰੇ ਮਾਮੇ ਨਾਲ ਗੱਲ।
ਪਸੇਰੀ ਗੁੜ ਪੈਂਦਾ, ਚਾਰ ਬੋਤਲਾਂ ਨਿਕਲਦੀਆਂ।
ਗੱਲ ਆਏ ਜੀ
ਹਾਂ ਹਾਂਜੀ, ਦੱਸੋ।
ਜ਼ਿਮੀਂਦਾਰ ਬੰਦੇ ਆਪਾਂ ਕਿਹੜਾ ਕੋਈ ਬਲੈਕ ਕਰਦੇ
ਵੀ
ਉਹ ਖੜ ਜਾ ਮੇਰੇ
ਆ।
ਬੇ ਬੇਨਤੀ
ਮਾਮਾ ਹੁਣ।
ਕੀ ਆ ਮਾਮਾ ਸਾਲਾ ਮਾਮੇ ਦਾ।
ਖੜ ਜਾ ਯਾਰ, ਗੱਲ ਕਰ ਲੈਂਦੇ ਸਾਨੂੰ।
ਹਾਂਜੀ ਹਾਂਜੀ ਬੋਲੋ।
ਬੇਨਤੀ ਐਂ ਕਰਦੇ ਆ ਜੀ, ਸਰਪੰਚ ਬੰਬਰ ਵੀ ਰਹੇ ਆ, ਸਾਰਾ ਕੁਛ ਪਿੰਡ ਦੇ ਮੋਹਤਬਰ ਬੰਦੇ ਆ, ਸਾਰੇ ਕੰਮਾਂ 'ਚ ਦੇਖਿਆ ਜੀ।
ਹਾਂ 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 ਹਾਂ।
ਵੀ ਤੁਹਾਡੇ ਮੂਹਰੇ ਬੇਨਤੀ ਕਰਦੇ ਆ, ਚਾਰ ਬੋਤਲਾਂ ਚੋਂ ਨਿਕਲਦੀਆਂ ਜੀ,
ਹਾਂ
ਨਹੀਂ ਫਿਰ ਦੇਸੀ ਪਾਉਣੀ ਹੈ ਫਿਰ
ਚਾਰ ਛੇ ਗੁਰ ਨਹੀਂ ਦੇਸੀ ਤਾਂ ਜੀ। ਐਂ ਬੇਨਤੀ ਵੀ ਜ਼ਿਮੀਂਦਾਰ ਬੰਦੇ ਆ, ਝੋਨਾ ਵੱਢਣਾ ਜੀ, ਕੰਡ ਖਾਈ ਜਾਊ,
ਫਿਰ ਮੁੱਲ ਲਿਆਓ।
ਹਾਂ ਆ ਮਸ਼ੀਨ ਲਾਵਾਂਗੇ ਕੋਈ
ਮੁੱਲ ਮਹਿੰਗੀ ਭਰੀ ਆ ਜਨਾਬ,
ਗੱਲ ਸੁਣੋ
ਹਾਂ
ਮਹਿੰਗੀ।
ਮੇਰੀ, ਕਾਨੂੰਨ ਹੋ ਰਿਹਾ ਸਖਤ।
ਅੱਛਾ ਜੀ,
ਇਦੋਂ ਬਾਅਦ ਜੇ ਪਾਲੀ ਚੱਲ ਆਹ ਗੇੜਾ ਛੱਡ ਦਿੰਨੇ, ਐਡੀ ਗੱਲ ਨਹੀਂ ਵੀ ਆਏ ਆ ਤੌੜਾ ਚਾਰ ਬੋਤਲਾਂ ਨਿਕਲਣੀਆਂ, ਚੱਲ ਵੀ ਛੱਡ।
ਅੱਛਾ ਜੀ, ਹਾਂ ਜੀ, ਹਾਂ ਜੀ, ਅੱਜ ਤੋਂ ਵੱਧ ਨਹੀਂ ਕਦੇ ਪਾਈ।
ਪਰ ਜੇ ਸਾਨੂੰ ਸੀ ਡੀ ਆਈ ਸੀ ਪੱਕੀ, ਕਹਿੰਦੇ
ਹਾਂ
ਅੱਛਾ, ਨਾ ਨਾ ਨਾ
ਇਹਨਾਂ ਨੇ ਖਾਸੀ ਪਾ ਕੇ ਵੇਚਦੇ ਆ।
ਨਾ ਨਾ ਇਹ ਅਸੀਂ ਹਾਂ
ਜੀ, ਅੱਜ ਪਿਓ ਦਾਦੇ ਨੇ ਨੀ ਇਹ ਕੰਮ ਕਰਿਆ ਸੀ, ਥੋੜੀ ਕਰੇ।
ਨਹੀਂ ਉਹ ਐ ਲੱਗਦੇ ਤਾਂ ਹੈ ਨਹੀਂ ਵੀ ਤੁਸੀਂ ਵੇਚਣ ਵਾਲੇ ਹੋ।
ਜ਼ਿਮੀਂਦਾਰ ਬੰਦੇ ਆ, ਇਹਦਾ ਕੰਮ ਥੋੜੀ ਕਰਾਂਗੇ।
ਉਹ ਤਾਂ ਤੁਹਾਡਾ ਮੂੰਹ
ਨਾ ਨਾ ਜੀ,
ਨਾ ਨਾ ਜੀ
ਦੱਸਦਾ ਵੀ
ਹਾਂ,
ਨਾ ਨਾ।
ਜੇ ਜੇ ਵੇਚਣ ਵਾਲੇ
ਜੇ
ਤੁਹਾਡੇ ਮੂੰਹ ਤੋਂ ਪਤਾ ਲੱਗ ਗਿਆ ਸਾਨੂੰ।
ਹੁੰਦੇ ਤਾਂ ਉਹ ਪਤਾ ਲੱਗ ਜਾਂਦਾ ਮੂੰਹ ਤੋਂ ਜ਼ਿਮੀਂਦਾਰ ਬੰਦੇ।
ਐਤਕੀ ਐਤਕੀ ਛੱਡ ਦੋ, ਜੇ ਸਾਡੇ ਕੋਲੇ ਕਦੇ ਦਾਰੂ ਬੂੰਦ ਵੀ ਨਿਕਲੇ, ਛੋਡੀਆਂ ਜੁੱਤੀਆਂ ਸਾਡਾ ਸਿਰ।
ਹਾਂ ਸਾਡਾ ਸਿਰ
ਬਸ
ਐਤਕੀ ਗਰੀਬ ਬੰਦੇ ਦੀ ਜਵਾਕ ਰੋਲ ਜਾਣੇ, ਕੁੜੀ ਦਾ ਵਿਆਹ ਕਰਨਾ ਵਿਚਾਰੇ।
ਜਨਾਬ,
ਆ ਡੋਲ ਏਜੰਟਾ ਸਾ ਡੋਲ।
ਕੋਈ ਨਹੀਂ ਜੀ, ਡੋਲ ਲੈ ਕਿੱਧਰ ਨੂੰ
ਹੋਰ ਅਸੀਂ ਡੋਲ
ਗਰੀਬ ਬੰਦੇ ਆ ਜਨਾਬ।
ਚੱਲ ਬੰਤ ਡੋਲ ਦੇ, ਪਰਾਂ
ਦੇਣੀ ਜੀ, ਕੋਈ ਗੱਲ
ਨਹੀਂ ਜੀ, ਚੱਲ
ਡੋਲ ਦੇ ਯਾਰ।
ਐ ਐ
ਚੱਲ ਯਾਰ, ਰਹਿਣ ਦੇ ਏਜੰਟ ਦਾ ਕਾਹਨੂੰ ਯਾਰ।
ਡੋਲ ਦੇਣੀ ਜੀ, ਕੋਈ
ਨਹੀਂ
ਨਹੀਂ ਡੋਲ ਦੇਂਗੇ ਜੀ,
ਗੱਲ
ਆਹ
ਜਮਾ ਡੋਲ ਦੇਂਗੇ।
ਐ ਕੀ ਐ ਕੀ ਤੌੜੀ ਪਾਏ ਜਿਉਂ ਢੋਲਾਂ ਦੇ ਢੋਲ ਵੀ ਪਾਉਂਦੇ ਰਹੇ ਆ।
ਭੈਣ ਦਾ ਫੁੱਦਾ ਜਿਹਾ ਨਾ ਕਿਤੇ ਉਹ ਤਾਂ ਵਿਆਹ ਵੇ, ਵਿਆਹ ਵੇ, ਵਿਆਹ ਵੇ, ਵਿਆਹ ਵੇ।
ਵਿਆਹ ਕਦੋਂ ਸੀ ਵਿਆਹ?
ਇਹਨੂੰ ਆਖਰੀ ਹੈ ਹੀ ਨਹੀਂ ਇਹਨੂੰ।
ਵਿਆਹ ਕਦੋਂ ਸੀ ਇਹ ਦੱਸੋ, ਵਿਆਹ ਕਦੋਂ?
ਕਿਉਂ ਭੈਣ ਜਾਈ ਨਾ।